ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਕਿ ਦਾਰੂ ਫੜੀ ਹੋਈ ਹੈ?
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਤੇ ਅਤੇ ADCP city 1 ਤੇ ACP central ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਨਸ਼ੇ ਦੇ ਖਿਲਾਫ ਜਿਹੜੀ ਵਿੱਢੀ ਗਈ ਮੁਹਿੰਮ ਦੇ ਵਿੱਚ ਥਾਣਾ ਗੇਟ ਹਕੀਮਾਂ ਨੂੰ ਉਸ ਵੇਲੇ ਕਾਮਯਾਬੀ ਹਾਸਲ ਹੋਈ, ਜਦੋਂ ASI Ashwani Kumar, ਚੌਂਕੀ ਇੰਚਾਰਜ ਅਨਗੜ੍ਹ ਵੱਲੋਂ 160 ਬੋਤਲਾਂ ਨਜਾਇਜ਼ ਸ਼ਰਾਬ ਦੇ ਨਾਲ ਰਾਜ ਸਿੰਘ ਰਾਜੂ ਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 85/24 ਥਾਣਾ ਗੇਟ ਹਕੀਮਾਂ ਦਰਜ ਕੀਤਾ। ਦੌਰਾਨੇ ਤਫਤੀਸ਼ ਰਾਜ ਸਿੰਘ ਰਾਜੂ ਨੇ ਇਹ ਇੰਕਸ਼ਾਫ ਕੀਤਾ ਕਿ ਇਹ ਜਿਹੜੀ ਦੇਸੀ ਦਾਰੂ ਆ, ਉਸ ਨੂੰ ਸੰਦੀਪ ਸਿੰਘ ਏਲੀਅਸ ਸੰਨੀ, ਵਾਸੀ ਅਨਗੜ੍ਹ, ਸਪਲਾਈ ਕਰਦਾ ਸੀ, ਜਿਹਨੂੰ ਇਸ ਮੁਕੱਦਮਾ ਵਿੱਚ ਨਾਮਜ਼ਦ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਪਹਿਲਾਂ ਹੀ ਮੁਕੱਦਮਾ ਨੰਬਰ 84, ਜਿਹਦੇ ਵਿੱਚ ਉਹ ਗ੍ਰਿਫਤਾਰ ਹੋ ਕੇ ਗੋਇੰਦਵਾਲ ਜੇਲ੍ਹ ਵਿੱਚ ਬੰਦ ਸੀ, ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮੁਕੱਦਮਾ ਵਿੱਚ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਤਾਂ ਉਹਨੇ ਫਰਦ ਇੰਕਸ਼ਾਫ ਕੀਤਾ ਕਿ ਇਹ ਜਿਹੜੀ ਦੇਸੀ ਦਾਰੂ ਆ, ਉਹਨੂੰ ਸਾਜਨਪ੍ਰੀਤ ਸਿੰਘ ਏਲੀਅਸ ਸਾਜੂ, ਵਾਸੀ ਜਗਤਪੁਰਾ, ਜ਼ਿਲ੍ਹਾ ਤਰਨਤਾਰਨ, ਥਾਣਾ ਝਬਾਲ ਜਿਹੜਾ ਸਪਲਾਈ ਕਰਦਾ ਤੇ ਉਹ ਅੱਗੇ ਇਹਨਾਂ ਨੂੰ ਸਪਲਾਈ ਕਰਦਾ, ਜਿਸ ਦੇ ਆਧਾਰ ਤੇ ਇਹਨਾਂ ਨੂੰ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਜੁਰਮ ਦਾ ਵਾਧਾ ਕੀਤਾ ਗਿਆ ਤੇ ASI Ashwani Kumar ਵੱਲੋਂ ਪਿੰਡ ਜਗਤਪੁਰਾ ਰੇਡ ਕਰਨ ਤੇ ਸਾਜਨਪ੍ਰੀਤ ਸਿੰਘ ਸਾਜੂ ਜਿਹੜਾ ਵਾ, ਉਹਨੂੰ 185 ਬੋਤਲਾਂ ਨਜਾਇਜ਼ ਸ਼ਰਾਬ ਦੇ ਨਾਲ ਕਾਬੂ ਕੀਤਾ ਗਿਆ। ਇਸ ਮੁਕੱਦਮਾ ਵਿੱਚ ਹੁਣ ਤੱਕ 345 ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਆ ਬਰਾਮਦ ਹੋ ਚੁੱਕੀ ਆ ਤੇ ਤਿੰਨ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ।
ਕਿੰਨੇ ਚਿਰ ਤੋਂ ਇਹ ਕੰਮ ਕਰਦਾ ਸੀ ਜਿਹੜਾ?
ਇਹ ਕਾਫੀ ਪੁਰਾਣੇ ਸਮੇਂ ਤੋਂ ਕੰਮ ਚੱਲਦਾ ਆ ਰਿਹਾ ਇਹਨਾਂ ਦਾ, ਆਪਸੀ ਤਾਲਮੇਲ ਹੀ। ਇਹ ਜਿਹੜਾ ਨਜਾਇਜ਼ ਸ਼ਰਾਬ ਦਾ ਧੰਦਾ ਜਗਤਪੁਰੇ ਦਾ ਵਾਸੀ ਕਰਦਾ, ਇਹ ਇਹਨਾਂ ਨੂੰ ਇੱਥੇ ਸਪਲਾਈ ਕਰਦਾ ਸੀ ਤੇ ਇਹ ਅਗਾਂਹ ਛੋਟੇ ਛੋਟੇ ਆਪਣੇ ਗਾਹਕਾਂ ਦੇ ਰੂਪ ਵਿੱਚ ਲੋਕਾਂ ਨੂੰ ਜਿਹੜੀ ਹੈ ਨਜਾਇਜ਼ ਸ਼ਰਾਬ ਵੇਚਦੇ।
ਜਿਹੜਾ ਕਿ ਜਗਤਪੁਰੇ ਵਾਲੇ ਨੇ, ਉਹ ਬਣਾਉਂਦਾ ਸੀ ਉਹ?
ਇਹ ਤਫਤੀਸ਼ ਚੱਲ ਰਹੀ ਹੈ, ਇਹਦੇ ਦੌਰਾਨ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਬਾਅਦ ਵਿੱਚ ਤੁਹਾਨੂੰ ਦੱਸੇ ਜਾਣਗੇ।
ਹੁਣ ਕੀ ਕਾਰਵਾਈ ਕੀਤੀ ਇਹਨਾਂ ਨੇ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਆਲਰੇਡੀ, ਉਹਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈ ਚੁੱਕੀ ਆ ਤੇ ਬਰਾਮਦ ਹੋ ਗਈ ਆ ਜਿਹੜੀ 345 ਬੋਤਲਾਂ ਨਜਾਇਜ਼ ਸ਼ਰਾਬ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਕਿ ਦਾਰੂ ਫੜੀ ਹੋਈ ਹੈ?
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਤੇ ਅਤੇ ADCP city 1 ਤੇ ACP central ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਨਸ਼ੇ ਦੇ ਖਿਲਾਫ ਜਿਹੜੀ ਵਿੱਢੀ ਗਈ ਮੁਹਿੰਮ ਦੇ ਵਿੱਚ ਥਾਣਾ ਗੇਟ ਹਕੀਮਾਂ ਨੂੰ ਉਸ ਵੇਲੇ ਕਾਮਯਾਬੀ ਹਾਸਲ ਹੋਈ, ਜਦੋਂ ASI Ashwani Kumar, ਚੌਂਕੀ ਇੰਚਾਰਜ ਅਨਗੜ੍ਹ ਵੱਲੋਂ 160 ਬੋਤਲਾਂ ਨਜਾਇਜ਼ ਸ਼ਰਾਬ ਦੇ ਨਾਲ ਰਾਜ ਸਿੰਘ ਰਾਜੂ ਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 85/24 ਥਾਣਾ ਗੇਟ ਹਕੀਮਾਂ ਦਰਜ ਕੀਤਾ। ਦੌਰਾਨੇ ਤਫਤੀਸ਼ ਰਾਜ ਸਿੰਘ ਰਾਜੂ ਨੇ ਇਹ ਇਨਕਸ਼ਾਫ ਕੀਤਾ ਕਿ ਇਹ ਜਿਹੜੀ ਦੇਸੀ ਦਾਰੂ ਆ, ਉਸ ਨੂੰ ਸੰਦੀਪ ਸਿੰਘ ਏਲੀਅਸ ਸੰਨੀ ਵਾਸੀ ਅੰਨਗੜ੍ਹ ਸਪਲਾਈ ਕਰਦਾ ਸੀ, ਜਿਹਨੂੰ ਇਸ ਮੁਕੱਦਮਾ ਵਿੱਚ ਨਾਮਜ਼ਦ ਕਰਨ ਤੋਂ ਬਾਅਦ ਥਾਣਾ ਗੇਟ ਹਕੀਮਾਂ ਪਹਿਲਾਂ ਹੀ ਮੁਕੱਦਮਾ ਨੰਬਰ 84, ਜਿਹਦੇ ਵਿੱਚ ਉਹ ਗ੍ਰਿਫਤਾਰ ਹੋ ਕੇ ਗੋਇੰਦਵਾਲ ਜੇਲ੍ਹ ਵਿੱਚ ਬੰਦ ਸੀ, ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮੁਕੱਦਮਾ ਵਿੱਚ ਸ਼ਾਮਲ ਤਫਤੀਸ਼ ਕਰਕੇ ਪੁੱਛਗਿੱਛ ਕੀਤੀ ਤਾਂ ਉਹਨੇ ਫਰਦ ਇਨਕਸ਼ਾਫ ਕੀਤਾ ਕਿ ਇਹ ਜਿਹੜੀ ਦੇਸੀ ਦਾਰੂ ਆ, ਉਹਨੂੰ ਸਾਜਨਪ੍ਰੀਤ ਸਿੰਘ ਏਲੀਅਸ ਸਾਜੂ ਵਾਸੀ ਜਗਤਪੁਰਾ, ਜ਼ਿਲ੍ਹਾ ਤਰਨਤਾਰਨ, ਥਾਣਾ ਝਬਾਲ ਜਿਹੜਾ ਸਪਲਾਈ ਕਰਦਾ ਤੇ ਉਹ ਅੱਗੇ ਇਹਨਾਂ ਨੂੰ ਸਪਲਾਈ ਕਰਦਾ, ਜਿਸ ਦੇ ਆਧਾਰ ਤੇ ਇਹਨਾਂ ਨੂੰ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਜੁਰਮ ਦਾ ਵਾਧਾ ਕੀਤਾ ਗਿਆ ਤੇ ਏਐਸਆਈ ਅਸ਼ਵਨੀ ਕੁਮਾਰ ਵੱਲੋਂ ਪਿੰਡ ਜਗਤਪੁਰਾ ਰੇਡ ਕਰਨ ਤੇ ਸਾਜਨਪ੍ਰੀਤ ਸਿੰਘ ਸਾਜੂ ਜਿਹੜਾ ਵਾ, ਉਹਨੂੰ 185 ਬੋਤਲਾਂ ਨਜਾਇਜ਼ ਸ਼ਰਾਬ ਦੇ ਨਾਲ ਕਾਬੂ ਕੀਤਾ ਗਿਆ। ਇਸ ਮੁਕੱਦਮਾ ਵਿੱਚ ਹੁਣ ਤੱਕ 345 ਬੋਤਲਾਂ ਨਜਾਇਜ਼ ਸ਼ਰਾਬ ਜਿਹੜੀ ਆ ਬਰਾਮਦ ਹੋ ਚੁੱਕੀ ਆ ਤੇ ਤਿੰਨ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ।
ਕਿੰਨੇ ਚਿਰ ਤੋਂ ਇਹ ਕੰਮ ਕਰਦਾ ਸੀ ਜਿਹੜਾ ਸੀ?
ਇਹ ਕਾਫੀ ਪੁਰਾਣੇ ਸਮੇਂ ਤੋਂ ਕੰਮ ਚੱਲਦਾ ਆ ਰਿਹਾ, ਇਹਨਾਂ ਦਾ ਆਪਸੀ ਤਾਲਮੇਲ ਹੀ। ਇਹ ਜਿਹੜਾ ਨਜਾਇਜ਼ ਸ਼ਰਾਬ ਦਾ ਧੰਦਾ ਜਗਤਪੁਰੇ ਦਾ ਵਾਸੀ ਕਰਦਾ, ਇਹ ਇਹਨਾਂ ਨੂੰ ਇੱਥੇ ਸਪਲਾਈ ਕਰਦਾ ਸੀ ਤੇ ਇਹ ਅਗਾਂਹ ਛੋਟੇ ਛੋਟੇ ਆਪਣੇ ਗਾਹਕਾਂ ਦੇ ਰੂਪ ਵਿੱਚ ਲੋਕਾਂ ਨੂੰ ਜਿਹੜੀ ਹੈ ਨਜਾਇਜ਼ ਸ਼ਰਾਬ ਵੇਚਦੇ।
ਜਿਹੜਾ ਕਿ ਜਗਤਪੁਰੇ ਵਾਲੇ ਨੇ, ਉਹ ਬਣਾਉਂਦਾ ਸੀ ਉਹ?
ਇਹ ਤਫਤੀਸ਼ ਚੱਲ ਰਹੀ ਹੈ, ਇਹਦੇ ਦੌਰਾਨ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਬਾਅਦ ਵਿੱਚ ਤੁਹਾਨੂੰ ਦੱਸੇ ਜਾਣਗੇ।
ਹੁਣ ਕੀ ਕਾਰਵਾਈ ਕੀਤੀ ਇਹਨਾਂ ਤੇ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਆਲਰੇਡੀ, ਉਹਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪੈ ਚੁੱਕੀ ਆ ਤੇ ਬਰਾਮਦ ਹੋ ਗਈ ਆ ਜਿਹੜੀ 345 ਬੋਤਲਾਂ ਨਜਾਇਜ਼।